ਆਰਐਸਐਸ ਮੁਖੀ ਮੋਹਨ ਭਾਗਵਤ ਦੇ ਵੱਲੋਂ ਬੀਜੇਪੀ ਲੀਡਰਾਂ ਨੂੰ ਨਸੀਹਤ ਦਿੱਤੀ ਗਈ ਹੈ ਮਣੀਪੁਰ ਦੇ ਮੁੱਦੇ ਨੂੰ ਲੈ ਕੇ। ਉਹਨਾਂ ਕਿਹਾ ਕਿ ਮਣੀਪੁਰ ਦਾ ਮੁੱਦਾ ਜਿਹੜਾ ਹੈ ਉਸ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੈ ਉਹ ਵਿਚਾਰਿਆ ਜਾਏ। ਇੱਕ ਸਾਲ ਤੋਂ ਮਣੀਪੁਰ ਜਿਹੜਾ ਹੈ ਉਹ ਸੜ ਰਿਹਾ ਹੈ, ਮੋਹਨ ਭਾਗਵਤ ਇਹ ਕਹਿੰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਉਹਨਾਂ ਕੋਲੋਂ ਕਿਹਾ ਕਿ ਇੱਕ ਸਾਲ ਤੋਂ ਜਿਹੜਾ ਹੈ ਮਣੀਪੁਰ ਸੜ ਰਿਹਾ ਹੈ ਤੇ ਜਿਹੜੀ ਇਹ ਹਿੰਸਾ ਹੈ ਉਹ ਬੰਦ ਹੋਣੀ ਚਾਹੀਦੀ ਹੈ। ਮੋਹਨ ਭਾਗਵਤ ਕਹਿ ਰਹੇ ਨੇ ਕਿ ਕੰਮ ਕਰੋ, ਹੰਕਾਰ ਨਾ ਪੈਦਾ ਕਰੋ, ਚੋਣ ਮੁਕਾਬਲਾ ਝੂਠ ਤੇ ਆਧਾਰਿਤ ਨਾ ਹੋਵੇ। ਮਣੀਪੁਰ ਹਿੰਸਾ ਤੇ ਮੋਹਨ ਭਾਗਵਤ ਦਾ ਇਹ ਬਿਆਨ ਕਈ ਕੁਝ ਕਾਫੀ ਕੁਝ ਮਾਇਨੇ ਇਸ ਦੇ ਕੱਢੇ ਜਾ ਸਕਦੇ ਨੇ। ਇੱਕ ਸਾਲ ਤੋਂ ਸ਼ਾਂਤੀ ਦੀ ਉਡੀਕ ਮਣੀਪੁਰ ਕਰ ਰਿਹਾ ਹੈ, ਇਹ ਮੋਹਨ ਭਾਗਵਤ ਕਹਿ ਰਹੇ ਨੇ। ਹਾਲਾਂਕਿ ਚੋਣਾਂ ਤੋਂ ਹਟ ਕੇ ਦੇਸ਼ ਦੀਆਂ ਸਮੱਸਿਆਵਾਂ ਦੇ ਬਾਰੇ ਸੋਚਣ ਦੀ ਲੋੜ ਹੈ, ਇਹ ਨਸੀਹਤ ਦਿੰਦੇ ਹੋਏ ਵੀ ਉਹ ਇੱਥੇ ਸਰਕਾਰ ਨੂੰ ਨਜ਼ਰ ਆਏ ਨੇ। ਕਹਿ ਰਹੇ ਨੇ ਕਿ ਦਸ ਸਾਲ ਤੋਂ ਸ਼ਾਂਤਮਈ ਜਿਹੜਾ ਹੈ ਸ਼ਾਂਤਮਈ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਜਿੱਥੇ ਗਨ ਕਲਚਰ ਜਿਹੜਾ ਹੈ ਉਹ ਜ਼ਰੂਰ ਵਧਿਆ ਹੈ, ਜਿੱਥੇ ਪਹਿਲਾਂ ਇਹ ਸੂਬਾ ਸ਼ਾਂਤਮਈ ਸੀ ਪਰ ਹੁਣ ਇੱਕਦਮ ਹੀ ਗਨ ਕਲਚਰ ਇੱਥੇ ਵਧਿਆ ਹੈ। ਮਣੀਪੁਰ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਏ, ਆਰਐਸਐਸ ਚੀਫ ਮੋਹਨ ਭਾਗਵਤ ਦਾ ਬਿਆਨ। ਸੋ ਪਹਿਲ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਕਿਹਾ ਗਿਆ ਹੈ। ਨਿਤਿਕਾ ਮਹੇਸ਼ਵਰੀ ਡੇਲੀ ਪੋਸਟ ਦੇ ਐਸੋਸੀਏਟ ਐਡੀਟਰ ਸਾਡੇ ਨਾਲ ਜੁੜ ਚੁੱਕੇ ਨੇ। ਨਿਤਿਕਾ ਜੀ, ਅਸੀਂ ਦੇਖ ਪਾ ਰਹੇ ਹਾਂ ਕਿ ਇੱਕ ਸਾਲ ਤੋਂ ਜਿੱਥੇ ਕਿ ਲਗਾਤਾਰ ਸ਼ਾਂਤੀ ਦੀ ਉਡੀਕ ਮਣੀਪੁਰ ਕਰ ਰਿਹਾ ਹੈ, ਮਣੀਪੁਰ ਅੱਗ ਹਿੰਸਾ ਦੀ ਅੱਗ ਦੇ ਵਿੱਚ ਸੜਦਾ ਨਜ਼ਰ ਆਉਂਦਾ ਹੈ। ਹੁਣ ਆਰਐਸਐਸ ਮੁਖੀ ਦਾ ਇਹ ਬਿਆਨ ਕੀ ਇਸ ਦੇ ਮਾਇਨੇ ਕੱਢੇ ਜਾਣ?
ਦੇਖੋ, ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਪੀਐਮ ਮੋਦੀ ਜਿਹੜੇ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਬੀਜੇਪੀ ਦੇ ਥੋੜੀ ਜੀ ਜੋ ਤਲਖੀ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ ਆਰਐਸਐਸ ਦੇ ਨਾਲ। ਕਈ ਬਿਆਨ ਅਜਿਹੇ ਪਹਿਲਾਂ ਵੀ ਸਾਹਮਣੇ ਆ ਗਏ ਨੇ ਤੇ ਹੁਣ ਆਰਐਸਐਸ ਆਰਐਸਐਸ ਚੀਫ ਜਿਹੜੇ ਨੇ ਮੋਹਨ ਭਾਗਵਤ, ਉਹਨਾਂ ਨੇ ਇੱਕ ਵਾਰ ਫੇਰ ਤੋਂ ਇੱਕ ਅਜਿਹਾ ਬਿਆਨ ਦਿੱਤਾ ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਇੱਕ ਨਸੀਹਤ ਜਿਹੜੀ ਹੈ ਉਹ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਬੀਜੇਪੀ ਦੇ ਲੀਡਰਸ ਨੂੰ, ਪੀਐਮ ਮੋਦੀ ਨੂੰ। ਇਸ ਦਾ ਰੀਜ਼ਨ ਇਹ ਹੈ ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮਨੀਪੁਰ ਜਿੱਥੇ ਇੱਕ ਸਾਲ ਤੋਂ ਹਿੰਸਾ ਜਿਹੜੀ ਹੈ ਉਹ ਹੋ ਰਹੀ ਹੈ, ਨਾਲ ਹੀ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਇੱਕ ਸਾਲ ਤੋਂ ਮਨੀਪੁਰ ਜਲ ਰਿਹਾ, ਜਿਹਦੇ ਵਿੱਚ ਕਰੀਬ ਦੋ ਸੌ ਲੋਕਾਂ ਦੀ ਜਾਨ ਜਾ ਚੁੱਕੀ ਹੈ, ਪੰਜਾਹ ਹਜ਼ਾਰ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਰਾਹਤ ਸ਼ਿਵਰ ਦੇ ਵਿੱਚ ਰਹਿ ਰਹੇ ਨੇ। ਤਾਂ ਉਸ ਮੁੱਦੇ ਨੂੰ ਜਲਦ ਤੋਂ ਜਲਦ ਸੁਲਝਾਉਣਾ ਜ਼ਰੂਰੀ ਹੈ। ਰਾਜਨੀਤੀ ਦੇ ਹੀ ਭਾਵੇਂ ਇਹ ਮੁੱਦੇ ਨੂੰ ਖੜਾ ਕੀਤਾ ਗਿਆ ਹੋਵੇ, ਉਹਨਾਂ ਨੇ ਕਿਹਾ, ਪਰ ਜੋ ਉੱਥੇ ਹਾਲਾਤ ਨੇ ਉਸਨੂੰ ਨਾਰਮਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਦੋਵਾਂ ਨੂੰ ਹੀ ਧਿਆਨ ਦੇਣ ਦੀ ਜ਼ਰੂਰਤ ਹੈ, ਚਾਹੇ ਉਹ ਜੋ ਸਰਕਾਰ ਦੇ ਵਿੱਚ ਹੈ, ਜੋ ਸਰਕਾਰ ਦੇ ਵਿੱਚ ਨਹੀਂ ਹੈ ਉਹ ਵੀ। ਇਸ ਦੇ ਨਾਲ ਹੀ ਉਹਨਾਂ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ ਕਿ ਸੱਚਾ ਸੇਵਕ ਉਹੀ ਹੈ ਜਿਹੜਾ ਅਹੰਕਾਰ ਨਾ ਕਰੇ। ਉਹਨਾਂ ਨੇ ਕਿਹਾ ਹੈ ਕਿ ਜੋ ਜੋ ਓਪੋਜੀਸ਼ਨ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਓਪੋਜੀਸ਼ਨ ਦੇ ਵਿੱਚ ਕਹਿਣਾ ਸਹੀ ਨਹੀਂ ਹੋਏਗਾ, ਬਲਕਿ ਉਹਨਾਂ ਦਾ ਬਹੁਤ ਜ਼ਰੂਰੀ ਹੈ ਸੰਸਦ ਦੇ ਵਿੱਚ ਹੋਣਾ ਤਾਂ ਕਿ ਆਵਾਜ਼ ਜਿਹੜੀ ਹੈ ਉਹ ਬੁਲੰਦ ਕੀਤੀ ਜਾ ਸਕੇ, ਮੁੱਦੇ ਜਿਹੜੇ ਨੇ ਉਹ ਚੁੱਕੇ ਜਾ ਸਕਣ। ਤਾਂ ਕਿਤੇ ਨਾ ਕਿਤੇ ਹਰ ਕੋਈ ਕਹਿ ਰਿਹਾ ਸੀਗਾ ਕਿ ਮੈਜੋਰਿਟੀ ਦੇ ਵਿੱਚ ਭਾਵੇਂ ਗਵਰਨਮੈਂਟ ਜਿਹੜੀ ਹੈ ਉਹ ਆਉਣੀ ਚਾਹੀਦੀ ਹੈ, ਪਰ ਹਾਂ ਓਪੋਜੀਸ਼ਨ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ। ਪਿਛਲੀ ਵਾਰ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਬੀਜੇਪੀ ਨੂੰ ਤਿੰਨ ਸੌ ਤਿੰਨ ਸੀਟਾਂ ਤੇ ਜਿੱਤ ਜਿਹੜੀ ਹੈ ਉਹ ਹਾਸਲ ਹੋਈ। ਐਨਡੀਏ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਬਵੰਜਾ ਟੋਟਲ ਸੀਟਾਂ ਸੀਗੀਆਂ ਤੇ ਜੋ ਓਪੋਜੀਸ਼ਨ ਸੀ ਉਹ ਬਹੁਤ ਹੀ ਕਮਜ਼ੋਰ ਸੀ, ਕਿਉਂਕਿ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਬਵੰਜਾ ਸੀਟਾਂ ਤੇ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਪਰ ਇਸ ਵਾਰ ਤੁਸੀਂ ਦੇਖਿਆ ਕਿ ਰਿਜ਼ਲਟ ਕਿਹੋ ਜਿਹਾ ਹੈ, ਦੋ ਸੌ ਤਰਾਨਵੇਂ ਸੀਟਾਂ ਤੇ ਐਨਡੀਏ ਜਿਹੜੀ ਆ ਉਹ ਸਿਮਟ ਗਈ, ਹਾਲਾਂਕਿ ਚਾਰ ਸੌ ਪਾਰ ਦਾ ਨਾਰਾ ਸੀਗਾ। ਤਾਂ ਕਿਤੇ ਨਾ ਕਿਤੇ ਜੋ ਨਸੀਹਤ ਹੈ ਉਹ ਮੋਹਨ ਭਾਗਵਤ ਵੱਲੋਂ ਦਿੱਤੀ ਜਾ ਰਹੀ ਹੈ ਕਿ ਬੀਜੇਪੀ ਦੇ ਲੀਡਰਸ ਨੂੰ ਕਿ ਹੰਕਾਰ ਜਿਹੜਾ ਉਹ ਸਹੀ ਨਹੀਂ ਹੈ, ਲੋਕਾਂ ਦੀ ਸੇਵਾ ਕਰੋ ਪਰ ਬਿਨਾਂ ਕਿਸੇ ਹੰਕਾਰ ਤੋਂ, ਬਿਨਾਂ ਕਿਸੇ ਸੈਲਫਿਸ਼ਨੈਸ ਤੋਂ, ਇਹ ਉਹਨਾਂ ਵੱਲੋਂ ਕਿਹਾ ਗਿਆ ਹੈ ਆਪਣੇ ਬਿਆਨ ਦੇ ਵਿੱਚ। ਪਰ ਹਾਂ ਇਹ ਜ਼ਰੂਰ ਹੈ ਕਿ ਮਨੀਪੁਰ ਦਾ ਮੁੱਦਾ ਦੇਖਿਆ ਕਿ ਕਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਜ਼ੋਰਾਂ ਦੇ ਨਾਲ ਉਸ ਮੁੱਦੇ ਨੂੰ ਚੁੱਕਿਆ ਗਿਆ। ਜਦੋਂ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਮਹਿਲਾਵਾਂ ਨੂੰ ਉੱਥੋਂ ਉੱਥੇ ਬਿਨਾਂ ਕੱਪੜਿਆਂ ਦੇ ਘੁਮਾਇਆ ਗਿਆ, ਹਰ ਕੋਈ ਇੰਡੀਆ ਦੇ ਵਿੱਚ ਕਹਿ ਰਿਹਾ ਸੀਗਾ ਕਿ ਇਸ ਮੁੱਦੇ ਨੂੰ ਲੈ ਕੇ ਕੋਈ ਨਾ ਕੋਈ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਕਈ ਵਾਰ ਸੰਸਦ ਦੇ ਵਿੱਚ ਇਹ ਮੁੱਦਾ ਚੁੱਕਿਆ ਗਿਆ, ਪਰ ਹਲੇ ਵੀ ਹਾਲਾਤ ਉੱਥੇ ਨਾਰਮਲ ਨਹੀਂ ਹੋਏ ਨੇ। ਇਹੀ ਕਾਰਨ ਹੈ ਕਿ ਮੋਹਨ ਭਾਗਵਤ ਜਿਹੜੇ ਨੇ ਆਰਐਸਐਸ ਦੇ ਚੀਫ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇੱਕ ਸਾਲ ਤੋਂ ਮਨੀਪੁਰ ਜਿਹੜਾ ਚੱਲ ਰਿਹਾ ਹੈ ਉਸ ਨੂੰ ਸਿਰਫ ਇੱਕ ਰਾਜਨੀਤਿਕ ਮੁੱਦੇ ਦੀ ਤਰ੍ਹਾਂ ਨਾ ਦੇਖਿਆ ਜਾਵੇ, ਬਲਕਿ ਉਸ ਤੇ ਕੰਮ ਕਰਨਾ ਜ਼ਰੂਰੀ ਹੈ, ਕਿਉਂਕਿ ਦੋ ਸੌ ਤੋਂ ਜ਼ਿਆਦਾ ਉੱਥੇ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ ਤੇ ਪੰਜਾਹ ਹਜ਼ਾਰ ਦੇ ਕਰੀਬ ਲੋਕ ਜਿਹੜੇ ਨੇ ਉਹ ਸ਼ਿਵਰ ਦੇ ਵਿੱਚ ਰਹਿ ਰਹੇ ਨੇ। ਜੀ।
ਵਾਕਈ ਨਿਤਿਕਾ ਜੀ, ਇਹ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਬਿਆਨ ਤੋਂ ਬਾਅਦ ਕੀ ਲੱਗਦਾ ਕਿ ਸਰਕਾਰ ਜਿਹੜਾ ਹੈ ਉਹ ਥੋੜਾ ਸਖਤੀ ਲਿਆਏਗੀ ਜਾਂ ਤੇਜ਼ੀ ਲਿਆਏਗੀ ਕਿ ਮਣੀਪੁਰ ਦੇ ਵਿੱਚ ਹਿੰਸਾ ਜਿਹੜੀ ਹੈ ਉਸ ਨੂੰ ਸ਼ਾਂਤ ਕਰਵਾਇਆ ਜਾ ਸਕੇ। ਬੇਹੱਦ ਸ਼ੁਕਰੀਆ ਜੁੜਨ ਦੇ ਲਈ। ਸੋ ਵਾਕਈ ਹੀ ਅਸੀਂ ਦੇਖ ਪਾ ਰਹੇ ਹਾਂ ਕਿ ਮੋਹਨ ਭਾਗਵਤ ਦੀ ਜਿਹੜੀ ਸਰਕਾਰ ਨੂੰ ਨਸੀਹਤ ਇੱਥੇ ਦੇਖਣ ਨੂੰ ਮਿਲੀ, ਕਹਿ ਰਹੇ ਨੇ ਕਿ ਹੰਕਾਰ ਨਾ ਕਰੋ ਤੇ ਕੰਮ ਕਰੋ, ਚੋਣ ਮੁਕਾਬਲਾ ਝੂਠ ਤੇ ਆਧਾਰਿਤ ਨਾ ਹੋਵੇ, ਇਹ ਵੀ ਉਹ ਕਹਿ ਰਹੇ ਨੇ। ਆਰਐਸਐਸ ਮੁਖੀ ਦਾ ਇਹ ਬਿਆਨ ਕਈ ਮਾਇਨੇ ਹੋਰ ਵੀ ਕੱਢ ਰਿਹਾ, ਪਰ ਸਭ ਤੋਂ ਅਹਿਮ ਇਸ ਮੌਕੇ ਹਿੰਸਾ ਦਾ ਮੁੱਦਾ ਬਣਿਆ ਹੋਇਆ ਹੈ, ਮਣੀਪੁਰ ਦਾ ਮੁੱਦਾ ਬਣਿਆ ਹੋਇਆ ਕਿ ਮਣੀਪੁਰ 'ਚ ਇਹ ਜਿਹੜੀਆਂ ਹਿੰਸਕ ਘਟਨਾਵਾਂ 'ਚ ਵਾਧਾ ਹੋ ਰਿਹਾ ਹੈ। ਆਏ ਦਿਨ ਗਨ ਕਲਚਰ ਦੀਆਂ ਅਸੀਂ ਤਸਵੀਰਾਂ ਦੇਖਦੇ ਹਾਂ, ਸੋ ਗਨ ਸ਼ੂਟਿੰਗ ਦੇ ਮਾਮਲੇ ਸਾਹਮਣੇ ਆਉਂਦੇ ਨੇ, ਸੋ ਉਸ ਤੇ ਠੱਲ ਕਦੋਂ ਪੈਂਦੀ ਹੈ ਦੇਖਣ ਵਾਲਾ ਮਸਲਾ ਹੈ।
ਇਹ ਤਸਵੀਰਾਂ ਉਹੀ ਨੇ ਤਸਵੀਰਾਂ ਜਿਹੜੀਆਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਇੱਕ ਪਾਸੇ ਮਣੀਪੁਰ ਜਿਹੜਾ ਹੈ ਉਸ 'ਚ ਲਗਾਤਾਰ ਹਿੰਸਾ ਦੇਖਣ ਨੂੰ ਮਿਲ ਰਹੀ ਹੈ। ਨਾਰਥ ਈਸਟ ਦੀ ਜਦੋਂ ਗੱਲ ਆਉਂਦੀ ਹੈ, ਮਣੀਪੁਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਹਾਲਾਂਕਿ ਕਦੇ ਨਹੀਂ ਬਣੇ। ਇੱਕ ਸਾਲ ਤੋਂ ਇਹ ਹਾਲਾਤ ਦੇਖ ਪਾ ਰਹੇ ਹਾਂ ਤੇ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ ਇਹਨਾਂ ਵਾਰਦਾਤਾਂ ਨੂੰ ਠੱਲ ਪਾਉਣ 'ਚ ਜਿਹੜਾ ਹੈ ਉਹ ਅਸਫਲ ਹੀ ਰਿਹਾ, ਜਾਂ ਇੰਝ ਕਹਿ ਲਿਆ ਜਾਏ ਕਿ ਕਾਰਗੁਜ਼ਾਰੀ ਕੁਝ ਖਾਸ ਨਜ਼ਰ ਨਹੀਂ ਆਈ। ਦੂਜੇ ਪਾਸੇ ਦੋ ਗੁੱਟਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਮਣੀਪੁਰ ਦੇ ਵਿੱਚ ਦੋ ਜਾਤੀ ਸਮੁਦਾਇ ਜਿਹੜੇ ਨੇ ਉਹ ਉਹਨਾਂ ਦੀ ਟਸਲ ਜਿਹੜੀ ਹੈ ਉਹ ਚੱਲ ਰਹੀ ਹੈ। ਇਸ ਵਿਚਾਲੇ ਆਮ ਲੋਕ ਜਿਹੜੇ ਨੇ ਉਹ ਪਿਸ ਰਹੇ ਨੇ।